Hello everyone and good morning. So ਹੁਣ ਵੱਜ ਚੁੱਕੇ ਆ ਸਵੇਰ ਦੇ ਪੰਜ ਤੇ ਮੇਰੀ ਅੱਜ ਫਲਾਈਟ ਹੈਗੀ ਆ to Edmonton. I'm flying for almost like eight days, ਅੱਠ। ਆਹ ਨਜ਼ਾਰਾ ਬਾਹਲਾ ਘੈਂਟ ਆ, ਸਿੱਧਾ ਪਲੇਨ ਦੇ ਵਿੱਚ ਬਹਿਣਾ ਰੈਦਰ ਦੈਨ ਜੈਟ ਬ੍ਰਿਜ ਦੇ ਥਰੂ ਹੋ ਕੇ ਪਲੇਨ 'ਚ ਬਹਿਣਾ। ਮੇਰੀ ਫਲਾਈਟ ਸਾਰੀ ਤਿੰਨ ਚਾਰ ਘੰਟਿਆਂ ਦੀ ਆ, ਤਾਂ ਕਰਕੇ ਕੁਛ ਨਹੀਂ ਮਿਲਦਾ ਲੰਚ, ਬ੍ਰੈਕਫਾਸਟ ਵਗੈਰਾ ਇੰਨੇ ਥੋੜ੍ਹੇ ਟਾਈਮ ਲਈ। ਜਸਟ ਪਾਣੀ ਆਫਰ ਹੁੰਦਾ ਜਾਂ ਜੂਸ, that's it. ਲਓ ਜੀ, ਆਪਾਂ ਪਹੁੰਚ ਗਏ ਹਾਂ ਕੈਨੇਡਾ ਦੇ ਸ਼ਹਿਰ edmonton, ਜਿਹੜਾ ਕਿ alberta ਦੇ ਵਿੱਚ ਪੈਂਦਾ ਆ। ਜਿਹੜਾ ਸਾਰਾ ਤੁਸੀਂ ਦੇਖ ਰਹੇ ਹੋ, ਇਹ ਹੈਗਾ ਡਾਊਨਟਾਊਨ edmonton ਦਾ। ਆਪਾਂ ਚੱਲੇ ਹਾਂ ਜੀ ਫੋਰਟ ਐਡਮਿੰਟਨ ਪਾਰਕ।
ਹਾਂ ਹਾਂ, ਨਹੀਂ, ਮੈਨੂੰ ਸਾਰੀ ਇੰਗਲਿਸ਼ ਤਾਂ ਮੇਰੀ ਬਾਹਲੀ ਵਧੀਆ।
ਹਾਂ ਹਾਂ, ਨਾਈਸ।
Let make the.
ਫਿਊਟਰੀ future friendly. ਮਾਸੀ ਜੀ ਕਹਿੰਦੇ, "Let's make the future friendly." ਕਹਿੰਦੇ ਐ ਮੈਨੂੰ ਸਾਰੀ ਆਉਂਦੀ ਆ। ਨਹੀਂ, ਫਿਰ ਵੀ ਠੀਕ ਆ ਮਾਸੀ ਜੀ, ਵੈਰੀ ਗੁੱਡ।
Do. We have the Indigenous at the very end.
ਇਹ ਸਾਨੂੰ ਦੱਸ ਰਹੀ ਆ ਵੀ ਤੁਸੀਂ ਕਿੱਥੇ-ਕਿੱਥੇ ਜਾਣਾ ਤੇ ਕਿਵੇਂ ਕਿਹੜੇ ਰਾਹ ਤੇ ਘੁੰਮ ਸਕਦੇ ਹੋ।
We also have a big train here. It goes around the entire park. We also have a streetcar. Edmonton, the history of Edmonton, how it was made. Yeah.
Oh, I see. Okay.
Yep.
And can we get the tickets for that from inside or we have to come back over here?
You're going to go to McDougall's General Store in eighteen eighty-five Street.
Okay.
Those tickets. ਇਹ ਸਾਡੀ ਹੁਣ ਟ੍ਰੇਨ ਆਈ, ਇਹ ਡਿਪਾਰਟ ਹੋਣ ਲੱਗੀ ਆ ਫੁੱਲ ਸਪੀਡ ਤੇ। ਸੌਰੀ, ਟ੍ਰੇਨ ਫੜਦੇ ਹੋਏ ਆਪਦੀ। ਆ ਸਾਡਾ ਟੀਟੀ ਖੜਾ, ਉਹ ਮੇਰੀ ਭੈਣ ਆ। Thank you. ਭੱਜ ਲਓ, ਭੱਜ ਲਓ, ਭੱਜ ਲਓ। ਕੈਨੇਡਾ ਦੀਆਂ ਘੋੜੀਆਂ, ਇਹ ਬੌਣੀਆਂ ਨੇ ਯਾਰ।
ਅਠਾਰਾਂ ਸੌ ਛਿਆਲੀ ਵੀ ਇੰਡੀਜੀਨਸ ਲੋਕ ਸੀ ਜਿਹੜੇ, ਉਹ ਕਿਵੇਂ ਰਹਿੰਦੇ ਸੀ, ਇਹੋ ਜਿਹੇ ਉਹਨਾਂ ਦੇ ਘਰ ਹੁੰਦੇ ਸੀ ਬਣੇ ਹੋਏ।
ਆ ਝੁੱਗੀ ਜਿਹੀ ਵੇਖ ਕਿਵੇਂ ਬਣੀ ਹੋਈ ਹੈ ਹਨਾ।
ਹਾਂਜੀ।
ਲੱਗੀ ਗਈ।
ਹਾਂ, ਬਸ ਉਦੋਂ ਸਫਾਈ ਨਹੀਂ ਸੀ ਇੰਨੀ, ਤਾਂ ਕਰਕੇ ਜਿਵੇਂ ਦੀ ਲੱਕੜ ਸੀਗੀ ਉਵੇਂ ਲਾਈ ਹੋਈ ਹੈ ਇਹਨਾਂ ਨੇ।
ਦਰਖਤ ਨੂੰ ਕੱਟਦੇ ਸੀ, ਉਵੇਂ ਹੀ ਲਾਈ ਜਾਂਦੇ।
ਇਹ ਦਰਵਾਜ਼ਿਆਂ ਨੇ ਆਪਣੇ ਇੰਡੀਆ ਦੇ ਡੋਰ।
ਹਾਂਜੀ ਹਾਂਜੀ। ਹਾਂ, ਆਪਣੇ ਇੰਡੀਆ ਦੇ ਦਰਵਾਜ਼ਿਆਂ ਵਰਗੇ ਜਮਾਂ ਉਵੇਂ ਦਰਵਾਜ਼ੇ ਆ। ਹਾਂ,
ਪੁਰਾਣਾ ਸੋਹਣਾ ਲੱਗਦਾ ਹੈ।
ਘਰਾਂ ਦੀ ਸ਼ੇਪ ਸ਼ੁਰੂ ਤੋਂ ਹੀ ਕੈਨੇਡਾ ਦੇ ਵਿੱਚ ਆਈ ਆ, ਕਿਉਂਕਿ ਸਨੋ ਪੈਂਦੀ ਸੀਗੀ ਇੱਥੇ, ਤਾਂ ਉਸ ਹਿਸਾਬ ਨਾਲ ਹੀ ਬਣੇ ਹੋਏ ਆ ਘਰ ਇਹ।
ਹਾਂ ਹਾਂ, ਢਾਲ ਸੀ ਬਣੀ ਵੀ ਹੈ। ਦੇਖੀ ਕਿੰਨੇ ਪੁਰਾਣੇ ਡੋਰ ਵੇਖੀ।
ਆਹ ਦੇਖੋ
ਸਰਪ੍ਰਾਈਜ਼ ਇੱਥੇ
ਕੀ ਇੱਥੇ
ਸੂਪ।
ਆ ਸਿੰਕ ਆ ਇਹਨਾਂ ਦਾ ਹਨਾ, ਹੱਥ ਧੋਣ ਵਾਲਾ।
ਹਾਂ, ਸਿੰਕ ਸੀ ਬੈੱਡ ਇੱਧਰ।
ਹਾਂ ਹਨਾ, ਹਾਂ ਪੁਰਾਣੇ ਇਹ ਲੋਕ ਇੱਥੇ ਕੈਨੇਡਾ ਚ ਆਏ ਰਹਿੰਦੇ ਸੀ।
ਪਲੰਘ ਜਿੱਦਾਂ ਆਪਣੇ ਹੁੰਦੇ ਸੀ ਪਲੰਘ, ਹਨਾ।
ਇਹਨਾਂ ਦੇ ਬੈੱਡ
ਹੂੰ।
ਆ, ਡਾਈਨਿੰਗ ਟੇਬਲ,
ਤੇ ਉਹ ਹੋ ਗਿਆ ਉਹ
ਖਾਣਾ ਬਣਾਉਣ ਵਾਲਾ।
ਇਹ ਕਿੰਨੇ ਸਾਲ ਦਾ ਦੱਸਿਆ ਵਾ ਆਪਾਂ ਨੂੰ?
ਆ ਆਪਣੇ ਵੀ ਇੰਡੀਆ ਦੇ ਵਿੱਚ ਪਹਿਲਾਂ ਹੀ ਸੀਗੇ।
ਆਹ ਚੀਜ਼ਾਂ।
ਹਾਂ
ਤੇ ਦੇਖ, ਆ ਵੀ ਤਾਂ ਭਾਂਡੇ ਜੇ ਵੀ ਕਿੰਨੇ ਉਹ ਆ ਗਏ ਸੀ, ਉਹ
ਹਾਂ,
ਹਾਂ
ਮਰਤਮਾਨ ਜੇ ਵੀ ਤਾਂ ਆਪਣੇ ਏਦਾਂ ਹੀ ਹੁੰਦੇ ਸੀਗੇ।
ਉਹ ਅਚਾਰ ਵਾਲੇ ਵਰਤਮਾਨ ਹੁੰਦੇ ਸੀ ਜਿਵੇਂ ਆਪਣੇ,
ਹਾਂ,
ਹਾਂ, ਉਵੇਂ ਦੀ ਹੈ।
ਉਵੇਂ ਆ ਜਮਾਂ।
ਆਪਾਂ ਕਹਿ ਦਿੰਦੇ ਹਾਂ ਕਿ ਸਾਡੇ ਏਦਾਂ ਹੁੰਦਾ ਸੀ, ਪਹਿਲਾਂ ਏਦਾਂ ਹੁੰਦਾ ਸੀ। ਹਰ ਜਗ੍ਹਾ ਚੇਂਜ ਹੋਇਆ।
ਹਾਂ, ਹਰ ਹਾਂ ਹਰ ਕਲਚਰ ਚੇਂਜ ਹੋਇਆ ਟਾਈਮ ਦੇ ਨਾਲ, ਸਾਲਾਂ ਦੇ ਨਾਲ।
ਹਾਂ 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 ਇਹਨਾਂ ਦੇ ਵਿੱਚ ਕਿੰਨੇ ਸਟੇਟਾਂ ਦੀ ਛੱਤ ਸੀ, ਆ ਛੱਤ ਉਵੇਂ।
ਆਪਣੇ ਵੀ ਪੁਰਾਣੇ ਘਰਾਂ 'ਚ ਛੱਤਾਂ ਜਮਾਂ ਇੰਡੀਆ 'ਚ ਹੀ ਆ, ਜਮਾਂ ਸੇਮ ਉਵੇਂ ਆ ਇਹਨਾਂ ਦੀਆਂ ਵੀ।
ਦੇਖ ਆਪਣੇ।
ਬਸ ਇਹ ਮੁਲਕ ਥੋੜੀ ਟਾਈਮ ਨਾਲ ਤਰੱਕੀ ਵੱਧ ਕਰ ਗਏ, ਆਪਾਂ ਘੱਟ ਕੀਤੀ ਆ।
ਆਪਾਂ ਆਪਦੇ ਪੁਰਾਣੇ ਟਾਈਮ ਨੂੰ ਘਟੀਆ ਟਾਈਮ ਸਮਝਦੇ ਹਾਂ।
ਸਹੀ ਗੱਲ। ਕੁਰਸੀ ਦੇਖਿਓ ਆਹ ਵਾਲੀ ਕਿਵੇਂ ਬਣਾਈ ਹੋਈ ਆ,
ਵਾਓ, ਮਾਰਕੀਟਸ ਰੱਖੀਆਂ।
ਕਿੱਡੇ ਸੋਹਣੇ ਤਰੀਕੇ ਨਾਲ। ਹੁਣ ਇਹ ਚੀਜ਼ਾਂ ਨੂੰ ਐਂਟੀਕ ਕਹਿ ਦਿੰਦੇ ਆ।
ਹੁਣ ਬਾਕਸ ਵੇਖੀ ਜਿਵੇਂ ਆਪਣੇ ਹੈ ਨਾ
ਹਾਂ, ਉਹ ਦੇਖ ਜਿਵੇਂ।
ਉਹ ਬਾਲਟੀਆਂ ਪਈਆਂ
ਚੀਜ਼ਾਂ ਤੇ ਕੋਈ ਪਾਣੀ ਚੀਨੀ ਦੀਆਂ ਹਨਾ।
ਹੂੰ, ਉਹ ਸਟੀਲ।
ਰੋਟੀ ਬਣਾਉਂਦੇ ਉੱਥੇ, ਉਵੇਂ ਦਿਖਾਇਆ ਜਮਾਂ।
ਅਸਲੀ ਨੂੰ ਬਾਟੀ ਹੁਣ ਇਹਨਾਂ ਨੇ ਕਿੰਨਾ
ਉਹ ਪ੍ਰੀਤ,
ਹਾਂਜੀ, ਸਟੀਲ ਦੀਆਂ ਬਾਲਟੀਆਂ।
ਚਿਰ ਵੇਚ
ਉਹਨੂੰ ਆਪਾਂ ਕੀ ਕਹਿੰਦੇ ਜਿੱਥੇ ਫਾਇਰ ਵਰਕ ਉਹ ਹੁਣ ਆਪਾਂ ਉਸਦਾ ਫੈਂਸੀ ਬਣਾ ਲਏ।
ਹਾਂ ਹਾਂ,
ਇਹਨੂੰ ਇਹ ਬੈਠਣ ਬੂਠਣ ਨੂੰ ਵਰਤਦੇ ਹੋਣਗੇ।
ਜਿਵੇਂ ਉੱਠ ਅੱਠ ਦੀ ਖੱਲ ਹੁੰਦੀ ਹੈ ਨਾ, ਇਸ ਹਿਸਾਬ ਨਾਲ ਹੈ ਨਾ।
ਹਾਂਜੀ, ਜਮਾਂ ਉਵੇਂ ਬਣਾਇਆ ਹੋਇਆ।
ਹਾਂ ਹਾਂ, ਤੇ ਉੱਠਾਂ ਦੀ ਖੱਲ ਦਾ ਇਹ ਮੈਨੂੰ ਤਾਂ ਐਂ ਲੱਗਦਾ ਇਹ ਕਾਸੇ ਦੀ ਕਾਠੀ ਕੁੱਠੀ ਬਣੀ ਵੀ ਹੋਊ ਹਨਾ।
ਹੋ ਸਕਦਾ ਹੀ ਹੁਣ ਇਹ ਤੇ ਲਿਖਿਆ ਨਹੀਂ ਹੋਇਆ, ਕਿਤੇ ਲਿਖਿਆ ਨਹੀਂ ਹੋਇਆ, ਫਿਰ ਤਾਂ ਪਤਾ ਲੱਗ ਜੇ, ਪਰ ਅੰਦਾਜ਼ਾ ਇਹੀ ਹੈ ਵੀ।
ਜਿਵੇਂ ਕੋਈ ਸਵਾਰ ਹੁੰਦਾ ਨਾ। ਹਾਂ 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 ਹਾਂ।
ਹੂੰ। ਓਏ ਸ਼ਿਪ,
ਹੂੰ, ਦੇਖੀ ਉਹਦੇ ਰੱਸੇ ਵੀ ਓਦਾਂ ਰੱਖੇ ਸੇਮ।
ਓ ਵਾਓ। ਹਾਂ,
ਆਹ ਰਮਨ ਉਵੇਂ ਹੈ ਜਿਵੇਂ ਉੱਥੇ ਪਾਣੀ ਤੇ ਆਪਾਂ ਵੇਖਿਆ ਸੀ ਹਨਾ, ਸਿੱਖ ਬੱਬੂ ਸਾਰੀ ਜਾਣਾ।
ਪੁਰਾਣੀ ਕਿਸ਼ਤੀ ਵੀ ਜਿਹੜੇ ਇੱਥੋਂ ਦੇ ਮੂਲ ਕੈਨੇਡੀਅਨ ਸੀਗੇ, ਅਸਲੀ ਕੈਨੇਡਾ ਦੇ ਵਾਸੀ,
ਉਹ ਖੜੀ ਹੈ। ਤਾਂ ਉਹ ਖੜੀ ਜਿਵੇਂ ਲਾਸਾਂ ਲੂਸਾਂ ਪਾ ਕੇ।
ਬੈਸਟ।
ਇਹ ਉਹਨਾਂ ਦੀ ਲਾਈਫ ਆ, ਉਹ ਐਵੇਂ ਦੀ ਲਾਈਫ ਜਿਉਂਦੇ ਸੀ, ਉਹਨਾਂ ਦੀਆਂ ਬਣਾਈਆਂ ਹੋਈਆਂ ਚੀਜ਼ਾਂ।
ਵੀ ਇੰਨੀ ਮਜ਼ਬੂਤ ਤੇ ਇੰਨੀ ਭਾਰੀ ਬੋਟ ਨੂੰ ਚਲਾਉਣਾ, ਕਿੰਨੇ ਲੋਕ ਬਹਿੰਦੇ ਹੋਣਗੇ ਆਸੇ-ਪਾਸੇ।
ਇਹਦੇ ਅੰਦਰ ਕਰਕੇ। ਹਾਂ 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 ਕਿੰਨੇ ਲੋਕ ਹਨ। ਹਾਂ, ਤੇ ਮੂਹਰਲਾ ਚਲਾਉਂਦਾ ਵੇਖ ਕਿਵੇਂ ਪਾਣੀ ਹੁਣ ਆਪਣੀਆਂ ਦੂਜੀਆਂ ਸ਼ਿਪ ਹੁੰਦੀਆਂ ਵੇਖ ਪਲਾਸਟਿਕ ਦੀਆਂ ਨਾ।
ਹਾਂ, ਬਹੁਤ ਔਖਾ ਇਹਨੂੰ। ਮੋਟਰ ਤੇ ਚੱਲਦੀਆਂ ਹੁਣ ਤਾਂ, ਹਾਂਜੀ, ਫਿਊਲ ਤੇ ਚੱਲਦੀਆਂ, ਹੱਥਾਂ ਨਾਲ ਚੱਲਦੀ ਸੀ।
ਹਾਂ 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 ਹਾਂ
ਇਹ ਵੀ ਮਤਲਬ ਚੱਕੀ ਵਰਤਦੇ ਸੀ ਕਿਸੇ ਟਾਈਮ ਤੇ।
ਹਾਂ ਹਾਂ ਲੈ ਚੱਕੀ ਉਵੇਂ ਦੋ ਫੁੱਟ ਸੀਗੇ।
ਲੈ ਹੋਰ।
ਹਾਂ,
ਤੇ ਉਹ ਪਾਣੀ ਵਾਲਾ ਵੀ, ਉਹ ਪਾਣੀ ਕੱਢਦੇ ਹੁੰਦੇ ਸੀ ਨਾ ਗੇੜ ਕੇ, ਉਹ ਚੱਕਰਾ ਜਿਹਾ ਪਿਆ।
ਹੂੰ ਚੀਜ਼ਾਂ ਤਾਂ ਫਿਰ ਇਹਨਾਂ ਨੂੰ ਪੁਰਾਣੀਆਂ ਹੀ ਸੀ ਇਹ।
ਹਾਂ ਹਾਂ, ਸੇਮ।
ਵਰਤ ਆਏ ਤਾਂ ਸਾਰੇ ਉੱਥੋਂ ਹੀ ਆ ਮਾਸੀ ਜੀ।
ਹਾਂ ਸੇਮ ਸੀ। ਹਾਂ ਹਾਂ ਆ ਵੇਖੋ, ਉਵੇਂ ਭੱਠੀਆਂ ਵਾਂਗੂ ਚੁੱਲ੍ਹੇ ਬਣਾਏ ਵੀ ਸੀਗੇ ਉਦੋਂ, ਧੂੰਆਂ ਵੀ ਸੀਗਾ। ਹੁਣੀ ਧੂੰਏ ਦਾ ਇੰਨਾ ਬਣ ਗਿਆ ਇਹਨਾਂ ਨੂੰ ਇੱਥੇ ਵੀ ਧੂੰਆਂ ਨਾ ਹੋਵੇ, ਧੂੰਆਂ ਨਾ ਹੋਵੇ, ਪ੍ਰਦੂਸ਼ਣ ਫੈਲਦਾ।
ਹੂੰ
ਹਾਂ ਹਾਂ
ਪਰ ਸਹੀ ਗੱਲ ਆ, ਪ੍ਰਦੂਸ਼ਣ ਤਾਂ ਪਹਿਲਾਂ ਇਹਨਾਂ ਨੇ ਵੀ ਬਹੁਤ ਫੈਲਾਇਆ, ਮਤਲਬ ਇਹ ਇਹ ਵੀ ਹੁਣ ਹੀ ਸੁਧਰਿਆ ਟਾਈਮ ਨਾਲ।
ਹਾਂ, ਬਹੁਤ
ਮਾਸੀ ਜੀ ਕਹਿੰਦੇ ਇਹਨਾਂ ਨੇ ਵੀ ਪ੍ਰਦੂਸ਼ਣ ਕਰ ਕਰ ਹੀ ਖਾਧਾ ਗਾ।
ਇਹਨਾਂ ਪ੍ਰਦੂਸ਼ਣ ਫੈਲਾ ਫਲਾਈ ਇਹਨਾਂ ਨੇ ਹੱਥਾਂ ਤੇ ਲੱਗੀ ਵੀ।
ਸਹੀ ਗੱਲ ਹੈ।
ਹੂੰ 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 ਦਾ ਵੇਖੀ ਆਹ ਪੱਥਰ ਦਾ ਇਹ ਹੁਣ
ਆ ਇਹਨਾਂ ਦਾ ਦੇਸੀ ਜੁਗਾੜ, ਜਿਹੜਾ ਇਹ ਕੁੰਡਾ ਲਾਉਂਦੇ ਆ, ਜਿਵੇਂ ਹੁਣ ਆਪਣੇ ਮੋੜਨ ਵਾਲੇ ਹੈਂਡਲ ਆ, ਉਦੋਂ ਆਏ ਸੀ।
ਵੀ ਵਿੱਚ ਚੀਜ਼ਾਂ ਚ ਬਜ਼ੁਰਗ ਹੁੰਦੇ ਆ।
ਆ ਜਾਓ। ਹਡਸਨ ਬੇ ਦੇ ਬਲੈਂਕਟ ਆ ਇਹ।
ਓਏ ਹਾਂ ਹਨਾ, ਹਡਸਨ ਬੇ ਦੇ ਆ, ਰਾਈਟ। ਹਡਸਨ ਬੇ ਦੀ ਕੰਪਨੀ ਕਿਉਂਕਿ ਬਹੁਤ ਪੁਰਾਣੀ ਕੰਪਨੀ ਆ, ਜਿਹੜੀ ਪਿੱਛੇ ਤੁਹਾਨੂੰ ਸ਼ਿਪ ਦਿਖਾਈ ਆ, ਉਹ ਵੀ ਹਡਸਨ ਬੇ ਦੇ ਰੂਟ ਤੋਂ ਹੀ ਆਉਂਦੀ ਸੀ। ਆ ਐਨੀਮਲ ਐਨੀਮਲ ਸਕਿਨ ਆ, ਇਹ ਹਰ ਜਗ੍ਹਾ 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 ਪਈ ਹੈ, ਕਿਉਂਕਿ ਇਹ ਹੇਠਾਂ ਵਾਸਤੇ ਆਪਦੇ ਉੱਤੇ ਲੈਣ ਨੂੰ ਆਹੀ ਯੂਜ਼ ਕਰਦੇ ਸੀ ਉਦੋਂ। ਕੈਨੇਡਾ ਦੇ ਵਿੱਚ ਠੰਡ ਬਹੁਤ ਜ਼ਿਆਦਾ ਸੀ ਹੁਣ ਦੇ ਕੰਪੈਰੀਟਿਵਲੀ। ਆ ਵੀ ਕਿਸੇ ਜਾਨਵਰ ਦੀ ਖਾਲਾ, ਦੇਖੋ ਇਹਦਾ ਮੂੰਹ, ਅੱਖਾਂ।
ਸ਼ੇਰ
ਆ ਦੇਖੋ, ਆ ਵੀ ਡਰਾਈਡ ਆਊਟ ਖਾਲਾ ਆ, ਨੱਕ ਕਿਸੇ ਜਾਨਵਰ ਦਾ, ਕੰਨ ਉਹਦੇ।
So kind of like a um, and then you take yeah, and then you take it out, and then you can. Uh,
ਆ ਜਿਵੇਂ ਫੌਕਸ ਹੁੰਦੀ ਹੈ ਨਾ, ਫੌਕਸ ਫੌਕਸ ਦੀ ਆ। ਬਸ ਸਕਿਨ ਆ, ਇਹਨਾਂ ਚੋਂ ਹੱਡ ਕੱਢੇ ਹੋਏ ਸਾਰੀ ਚੋਂ। ਇਹਦੇ ਵਿੱਚ ਡੇਟਸ ਰੱਖਦੇ ਸੀਗੇ, ਇਹਦੇ ਚ ਸਾਲਟ, ਮਸਟਰਡ, ਇਹਦੇ ਵਿੱਚ ਖੰਡ, ਇਹ ਚ ਚੌਲ, ਸਾਰਾ ਕੁਝ ਰੱਖਣ ਲਈ ਅੱਡ ਅੱਡ ਚੀਜ਼ਾਂ ਇਹਨਾਂ ਦੀਆਂ। ਹਾਂਜੀ, ਇਹ ਮੇਰਾ ਸਟੋਰੇਜ ਵਾਸਤੇ ਆ, ਜਿਵੇਂ ਆਪਣੀਆਂ ਉਹ ਹੁੰਦੀਆਂ ਨੇ ਪੇਟੀਆਂ, ਉਵੇਂ ਆ।
ਹਾਂ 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 ਵਾਸਤੇ। ਹਾਂ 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 ਇਹਦੀ ਵਿੰਡੋ ਵੀ ਖੁੱਲ੍ਹਦੀ ਹੋਊ ਕਿਸ ਪਾਸੋਂ? ਹਾਂ, ਇੱਥੋਂ ਐ ਖੁੱਲਦੀ ਹੋਊ ਵੇਖੀ। ਹਾਂ,
Cute ਲੱਗ
ਕੁੜਤੇ ਪਜਾਮੇ ਟੰਗੇ ਹੋਏ ਆ।
ਗੋਰਿਆਂ ਦੇ।
ਮਾਸੀ ਜੀ ਸੀਰੀਅਸ ਲੈ ਕੇ ਕਹਿੰਦੇ ਗੋਰਿਆਂ ਦੇ ਆ ਇਹ।
ਹੂੰ, ਤੇ ਹੋਰ ਫਿਰ।
ਆ ਬੇਬੀ ਕ੍ਰਿਬ ਆ ਇਹਨਾਂ ਦੀ ਗੋਰਿਆਂ ਦੀ ਫੂਕਣੀ।
ਹਾਂ,
ਇਹ ਜੋ ਹਵਾ ਆਉਂਦੀ ਹੈ ਤੇ ਤੁਸੀਂ ਇਹਨੂੰ ਪ੍ਰੈਸ ਕਰਦੇ ਹੋ।
ਅੱਗ ਮਚਾਉਣ ਵਾਲੀ।
ਅੱਗ ਮਚਾਉਣ ਵਾਲੀ, ਇੱਥੇ ਇਹ ਅੱਗ ਮਚਾਉਂਦੇ ਸੀ। ਤੇ ਆ ਇਹਨਾਂ ਦਾ ਨਾਲ ਡਾਈਨਿੰਗ ਟੇਬਲ। ਹਾਂ, ਮੈਨੂੰ ਰਵਨ ਦੀ ਐਗਜ਼ਾਮਪਲ ਸਹੀ ਲੱਗੀ।
ਰਾਈਟ।
ਹਾਂ, ਜਿਵੇਂ ਆਪਾਂ ਚੁੱਲ੍ਹੇ ਤੇ ਬਹਿ ਕੇ ਖਾਣਾ ਖਾਂਦੇ।
ਦੇਖ ਆ ਵੀ ਆਪਾਂ ਮੈਂ ਕਿਹਾ
ਆਪਾਂ ਤਾਂ ਪੀੜ੍ਹੀਆਂ ਦਾ।
ਹਾਂ, ਵੀ ਇੱਥੇ ਪੀੜ੍ਹੀਆਂ।
ਮੈਂ ਕਿਹਾ ਵੀ ਆਪਣੇ ਪੀੜ੍ਹੀਆਂ ਹੁੰਦੀਆਂ ਸੀ, ਇਹਨਾਂ ਦੇ ਡਾਈਨਿੰਗ ਟੇਬਲ।
ਹਾਂ ਹਾਂ, ਇਹਨਾਂ ਨੇ ਸ਼ੁਰੂ ਤੋਂ ਲਾ ਕੇ ਡਾਈਨਿੰਗ ਟੇਬਲ ਚੱਲਦੀ ਹੈ।
ਹਾਂਜੀ,
ਹਾਂ ਹਾਂ, ਤੇ ਇਹਨਾਂ ਦੇ ਸ਼ੁਰੂ ਤੋਂ ਲਾ ਕੇ।
ਆ ਚਿਮਟਾ ਹਨਾ,
ਹਾਂ
ਹਾਂ, ਉਹ ਖੁਰਚਣਾ।
ਇਹ ਪ੍ਰੈਸ ਹੁੰਦਾ ਰਮਨ?
ਹਾਂ, ਹੁੰਦਾ ਆ ਵੀ।
ਹਾਂ,
ਚਮਟਾ ਹੀ ਹੈ।
ਕਿੰਨੀ ਸੋਹਣੀ ਸ਼ੇਪ ਦਾ ਇਹ।
ਹੂੰ।
ਸਮਝਦੇ ਆ ਵੀ ਕੁੱਤੇ ਸਿਰਫ ਬਿੜਕ ਦੇਣ ਲਈ ਹੈ, ਬਟ ਇਹ ਇਹਨਾਂ ਤੋਂ ਡੇਲੀ ਲਾਈਫ ਦੇ ਵੀ ਕੰਮ ਲੈਂਦੇ ਸੀਗੇ, ਖੇਤੀ ਦਾ, ਟਰਾਂਸਪੋਰਟੇਸ਼ਨ ਦੇ, ਐਵੇਂ ਦੇ। Thank you. ਹੁਣ ਅਸੀਂ ਨੈਕਸਟ ਚੱਲੇ ਆ ਨਾਈਨਟੀਨ ਟਵੰਟੀ ਇਰਾ ਏਵਲੀ ਸਟਰੀਟ ਤੇ। ਇਹ ਹੈਗਾ ਜੀ ਮੋਟਰ ਹਾਊਸ, ਗੱਡੀਆਂ ਦਾ ਗਰਾਜ ਪੁਰਾਣਾ, ਕਿ ਵੀ ਕਿਵੇਂ ਦੀਆਂ ਗੱਡੀਆਂ ਸੀ ਇਹਨਾਂ ਦੀਆਂ। ਆ ਸ਼ੋਲੇ ਮੂਵੀ ਚ ਹੁੰਦੀ ਹੈ ਜਿਹੜੀ ਅਮਿਤਾਭ ਬੱਚਨ ਕੋਲ, ਉਹ ਖੜੀ ਆ। ਆ ਵੀ ਇਹਨਾਂ ਦੀ ਪੁਰਾਣੀ ਗੱਡੀ ਆ, alberta ਪੱਚੀ ਮੌਸਕ ਆ ਇਹ। ਤੇ ਇਹ ਇਹਨਾਂ ਨੇ ਬਣਾਈ ਸੀਗੀ ਕਿਉਂਕਿ ਉਦੋਂ ਨਾ ਇਸਲਾਮ ਦਾ ਕੋਈ ਸੈਂਟਰ ਨਹੀਂ ਸੀ ਹੁੰਦਾ ਇੱਥੇ, ਤਾਂ ਜਿਹੜੀ ਆਹ ਸੀਗੀ ਅਲ ਰਾਸ਼ਿਦ, ਇਹਨਾਂ ਨੇ ਬਣਾਈ ਸੀ ਤਾਂ ਕਿ ਅਸੀਂ ਨਿੱਕੀਆਂ ਨਿੱਕੀਆਂ ਗੈਟ ਟੂਗੇਦਰਸ ਕਰ ਸਕੀਏ ਤੇ ਇਕੱਠੇ ਹੋ ਸਕੀਏ ਕੋਈ ਗੱਲਬਾਤ ਕਰਨ ਲਈ। ਇਸਲਾਮਿਕ ਮੌਸਕ ਆ ਇਹ। ਆਹ ਸੀਗੀ ਜੀ ਇਸਲਾਮਿਕ ਮੌਸਕ, ਇੱਥੇ ਇਹ ਆਪਣੀਆਂ ਪ੍ਰੇਅਰਸ ਵਗੈਰਾ ਕਰਦੇ ਸੀ ਇਸਲਾਮਿਕ ਧਰਮ ਦੇ ਜੋ ਲੋਕ ਸੀ ਉੱਨੀ ਸੌ ਵੀਹ ਦੇ ਅਰਾਊਂਡ ਜਿਹੜੇ ਕੈਨੇਡਾ ਆਏ। ਆ ਹੈਗੀ ਹੈ ਜੀ ਉੱਨੀ ਸੌ ਵੀਹ ਦੀ ਟੈਲੀਫੋਨ ਐਕਸਚੇਂਜ। ਟੈਲੀਫੋਨ ਐਕਸਚੇਂਜ 'ਚ ਟਾਈਪਰਾਈਟਰ, ਅੱਡ ਅੱਡ ਬੰਦੇ ਬਹਿੰਦੇ ਸੀ ਅੱਡ ਅੱਡ ਥਾਂ ਤੇ। ਇਹ ਹੈਗਾ ਜੀ ਪੁਰਾਣਾ ਡਰੱਗ ਸਟੋਰ, ਦਾ ਸਨ ਡਰੱਗ ਡਰੱਗ ਸਟੋਰ, ਜਿੱਥੋਂ ਦਵਾਈਆਂ ਮਿਲਦੀਆਂ ਸੀ, ਜਿਵੇਂ ਹੁਣ ਅੱਜ ਕੱਲ੍ਹ ਸ਼ਾਪਰਸ ਵਰਲਡ ਮਿਲਦੀਆਂ, ਉਹ ਸੌਰੀ ਸ਼ਾਪਰਸ ਡਰੱਗ ਮਾਰਟ।
ਆ ਬਲਸ਼ ਪਏ, ਆਈਬ੍ਰੋ ਪੈਨਸਲ ਪੁਰਾਣੇ ਟਾਈਪ ਦੀ। ਆ ਹੇਅਰਸ ਦਾ ਸਮਾਨ ਪਿਆ, ਹੇਅਰ ਡਰੈਸਿੰਗ ਦਾ, ਬ੍ਰਸ਼ਸ। ਆਹ ਯਾਰ ਮਿਰਰ, ਕਿੱਡੇ ਸੋਹਣੇ ਮਿਰਰ ਆ ਹਨਾ। ਆ ਗੋਰਿਆਂ ਦੀਆਂ ਪੁਰਾਣੀਆਂ nail paints, hair oil.
Pear soap ਆਪਣੇ ਵੀ ਹੁੰਦੀ।
ਉਹ ਹਾਂ, ਪੀਅਰਸ ਸੋਪ ਕਿੰਨੀ ਪੁਰਾਣੀ।
ਹੂੰ।
ਪਹਿਲਾਂ ਆਹ ਪੈਕਿੰਗ ਹੁੰਦੀ ਹੋਵੇ ਇਹਦੀ।
ਹਾਂ, ਇਹ ਚੀਜ਼ ਆ ਸਾਰੀ ਉਹ ਬੈਂਡੇਜ ਬੈਂਡੇਜ ਹੁੰਦੀਆਂ ਜਿਹੜੀਆਂ।
ਹਾਂ, band. Indian tonic liver kidneys. ਯਾ ਆ ਜਿਵੇਂ ਵੈਦ ਦਾ ਦਵਾਖਾਨਾ ਹੁੰਦਾ ਕਾਈਂਡ ਆਫ, ਉਦਾਂ ਦਾ ਕੁਛ, ਜਿੱਥੇ ਦਵਾਈਆਂ ਬਣਾਉਂਦੇ ਸੀ ਜਾਂ ਪੜ੍ਹ ਕੇ ਬਣਾਉਂਦੇ ਸੀ I guess ਦਵਾਈਆਂ ਹਨਾ। ਇਹਦੇ ਵਿੱਚ ਪੜ੍ਹਾਈ ਕਰਕੇ ਉਹ ਉੱਥੇ ਬਣਦੀਆਂ ਹੋਣਗੀਆਂ।
ਡਾਲਰ ਵੀਹ ਡਾਲਰ ਕਿੰਨੇ ਦੀ ਪਰਚੇਜ਼ ਕਰਨੀ ਤੇ ਆ ਸੈਂਟਸ, ਇੱਕ ਸੈਂਟਸ।
ਕਿੰਨੇ ਦੀ ਪਰਚੇਜ਼ ਆ, ਇਹ ਸਾਰਾ ਉਵੇਂ ਦੱਸਦੀ ਆ।
ਫੇਰ ਥੋੜਾ ਖੁੱਲਦਾ ਹੋਊਗਾ।
ਪੁਰਾਣੀ ਮਸ਼ੀਨ ਹੈ ਇਹ ਵੀ ਕਿੰਨਾ ਪੇ ਕਰਨਾ, ਜਿਵੇਂ ਅੱਜ ਕੱਲ੍ਹ ਦੀਆਂ ਪੇਮੈਂਟ ਅਮਾਉਂਟਸ ਵਾਲੀ ਮਸ਼ੀਨ ਹੁੰਦੀ ਆ, ਕਿੰਨਾ ਟੋਟਲ ਹੋ ਗਿਆ, ਇਹ ਉਹ ਕੈਲਕੂਲੇਟ ਕਰਦੀ ਆ। ਤੇ ਨਾਓ ਹੁਣ ਸਾਡਾ ਟਾਈਮ ਹੋ ਗਿਆ ਆਈਸਕ੍ਰੀਮ ਖਾਣ ਦਾ।
I get one glass.
ਇਹ ਵੀ ਓਲਡ ਸਟਾਈਲ ਦਾ ਹੀ ਬਣਿਆ ਹੋਇਆ ਉਵੇਂ ਦਾ।
Yeah, one, one, one.
ਮਾਸੀ ਜੀ ਦਾ ਕੋਨ ਤਾਂ ਬਾਹਲਾ ਬੁਰੇ ਬੁਰੇ ਤਰੀਕੇ ਨਾਲ ਭਰਤਾ ਉਹਨੇ।
It's ਲੰਮਕ ਰਿਹਾ।
ਯਾਰ ਫਿਰ ਉਹ ਰੈਲ ਕਰਨੀ ਨੀ।
ਇੰਟਰਨੈਸ਼ਨਲ ਇੰਪਲੋਇਮੈਂਟ ਏਜੰਸੀ, ਲਾਈਕ ਉਹ ਕਿੱਦਾਂ ਕਿੱਦਾਂ ਆਪਾਂ ਨੂੰ ਪੇ ਕਰਨਗੇ, ਕਿੰਨੇ ਆਵਰ, ਜਿੱਦਾਂ ਸਤਾਈ ਪਰ ਹੋਊਗੇ ਆਵਰ ਤੇ ਕਿੰਨੇ ਡੇ ਵਰਕ ਹੋਊਗਾ ਤੁਹਾਡਾ।
ਨਾਈਸ।
ਉਹਨਾਂ ਤੋਂ ਬਣਾਈ ਵੀ ਹੁੰਦੇ।
ਆ ਨੀਚੇ ਵੀ ਲਿਖਿਆ ਹੋਇਆ EMPLOYMENT office, seventy-five miners needed ਤੇ four dollar dollar per day.
seventy four dollar
Frank Alta, ten A M to twelve P M the job ਆ।
All ages welcome.
ਹਾਂ, ਆਲ ਏਜਸ welcome ਆ। ਇਹ ਹੈਗੇ EMPLOYMENT agency. ਪੁਰਾਣੇ ਇਹਨਾਂ ਨੇ ਪੁਰਾਣਾ ਏਰਾ ਉਵੇਂ ਦਿਖਾਇਆ ਹੋਇਆ, like they are sitting. Hi. nineteen oh five era Firkins house, ਉਹਨਾਂ ਦਾ ਘਰ ਬਣਾਇਆ ਹੋਇਆ।
ਹਾਂ ਹਾਂ ਹਾਂ।
ਦੇਖੋ ਜੀ, ਆਹ ਘਰ ਦੀ ਪੁਰਾਣੀ ਫੋਟੋ ਆ। ਆ ਮੇਬੀ ਇੱਥੇ ਜਿਹੜੇ ਰਹਿੰਦੇ ਸੀਗੇ ਉਹਨਾਂ ਦੀਆਂ ਮੈਮਰੀਜ਼ ਨੇ। ਆ ਵੀ ਆ ਇਹਨਾਂ ਦੀ ਫੈਮਿਲੀ ਆ। ਥੋੜੀ ਕਲੀਅਰ ਘੱਟ ਆ ਕਿਉਂਕਿ ਇੱਥੇ ਛਾਂ ਪਈ ਜਾਂਦੀ ਆ। ਆ ਵੀ ਇਹਨਾਂ ਦੀ ਫੈਮਿਲੀ ਦੀਆਂ ਫੋਟੋਜ਼ ਆ। ਆ ਪੂਰਾ ਇਹਨਾਂ ਨੇ ਪ੍ਰੀਜ਼ਰਵ ਕੀਤਾ ਹੋਇਆ। ਬ੍ਰੈਡ
ਬੇਲਣ।
ਹਨਾ, ਬੇਲਣਾ ਕਾਈਂਡ ਆਫ ਯਾ ਉਹ ਪੀਜ਼ਾ ਪੀਜ਼ਾ ਡੋ ਕਰਨ ਵਾਲਾ, ਗੋਰਿਆਂ ਦਾ ਬੇਲਣਾ।
ਹਮ
ਆ ਗਿਆ, ਕੋਈ ਨਲਕਾ ਨਹੀਂ ਹੈਗਾ ਇਹ, ਇਹ ਕੁਝ ਹੋਰ ਲੱਗਦਾ ਮੈਨੂੰ।
ਮੰਮੀ, ਆਦਾ ਵੀ ਸਿੰਕ ਆ ਨਾਲ ਨਾਲ ਪਿਆ ਇਹ ਆਵੇ, ਜਿਵੇਂ ਆ ਟੱਬ ਹੈਗਾ ਨਾਲ।
ਹਾਂ, ਹੋ ਸਕਦਾ ਟੂਟੀ ਨਾ ਹੁੰਦੀ ਹੋਵੇ। ਹਾਂ, ਟੱਬ ਆ, ਹਾਂ, ਨਲਕਾ।
ਮਾਂ ਵੀ ਤੈਨੂੰ ਇੱਕ ਮੈਂ ਨਾ ਚੀਜ਼ ਦਿਖਾਈ
ਘਰ ਹੈਗਾ ਪਿੰਡ, ਅੰਦਰਲਾ ਘਰ ਜਮਾ ਉਵੇਂ ਪੌੜੀਆਂ ਜਮਾ ਸੇਮ ਆਹੀ ਆਹੀ ਸ਼ੇਪ 'ਚ। ਤੇ ਆ ਉੱਤਲੇ ਇਹਨਾਂ ਦੇ ਰੂਮ ਬਣੇ ਹੋਏ ਆ, ਹੇਠਾਂ ਅੱਡ ਤੋਂ ਰੂਮ ਬਣੇ ਆ, ਉੱਤੇ ਅਲੱਗ ਤੋਂ। ਸਟਰਕਚਰ ਆ ਜਿਵੇਂ ਅੱਜ ਕੱਲ੍ਹ ਕਮ ਕਮਰਿਆਂ ਦਾ ਇਹਨਾਂ ਦਿਆਂ ਦਾ ਉਵੇਂ ਹੀ ਆ। ਆਏ ਤੇ ਕੁਝ ਲਿਖਿਆ ਨਹੀਂ ਹੋਇਆ, ਪਰ ਇਹਨੂੰ ਦੇਖ ਕੇ ਲੱਗਦਾ ਜਿਵੇਂ ਮਸ਼ਾਲ ਨਹੀਂ ਹੁੰਦੀ, ਮਸ਼ਾਲ ਲਾਉਣੇ ਆਪਾਂ ਘਰਾਂ ਦੇ ਬਾਹਰ, ਉਵੇਂ ਕੁਛ ਆ। ਇਹ ਦੋਨੇ ਪਾਸੇ ਲੱਗੀ ਹੋਈ ਆ। ਸ਼ਾਇਦ ਉਦੋਂ ਜਾਨਵਰ ਵਗੈਰਾ ਆਉਂਦੇ ਹੋਣਗੇ ਜਾਂ ਉਦੋਂ ਮਸ਼ਾ ਮਸ਼ਾਲ ਲਾ ਕੇ ਪੈਂਦੇ ਹੋਣਗੇ। ਇੱਥੇ ਨਾ ਕੁਛ ਕੁਛ ਘਰਾਂ ਦੀ ਰੈਨੋਵੇਸ਼ਨ ਚੱਲੀ ਜਾਂਦੀ ਆ, ਉਹਦੇ ਕਰਕੇ ਉਹ ਖੁੱਲੇ ਨਹੀਂ ਹੈਗੇ। ਅਦਰਵਾਈਜ਼ ਸਾਡਾ ਪਲਾਨ ਸੀਗਾ ਵੀ ਇੱਥੋਂ ਦੇ ਜਿਹੜੇ ਉਦੋਂ ਦੇ ਘਰ ਸੀ ਉਸ ਟਾਈਮ ਦੇ, ਉਹ ਵੇਖੀਏ, ਪਰ ਉਹ ਅੰਡਰ ਰੈਨੋਵੇਸ਼ਨ ਆ। ਆ ਜਿਵੇਂ ਚਰਚ ਆ ਤੇ ਉਹ ਅੱਗੇ ਘਰ ਬਣੇ ਹੋਏ ਆ ਐਂਡ ਸਮਥਿੰਗ ਸੇਮ।
ਨਾਲੇ ਊਂ ਵੀ ਐਂ ਛੇਤੀ ਹਟ ਜਾਂਦੇ, ਬਾਹਲਾ ਨਹੀਂ ਆਏ ਜੇ ਹੁੰਦਾ।
ਪਾਣੀ ਨਹੀਂ ਨਿਕਲਦਾ, ਪਾਣੀ ਡੂੰਘੇ ਹੋ ਗਏ ਨਾ।
ਮੰਮੀ, ਇੰਨਾ ਜ਼ੋਰ ਨਹੀਂ।
ਲੈ ਚੱਕ ਦੇ ਮਾਸੀ ਦੇ ਫੱਟੇ,
ਹੜਤਾ
ਨਲਕੇ ਦੇ ਤਾਂ ਫੱਟੇ ਚੱਕ ਤੇ।
ਮੰਮੀ ਨੇ ਤਾਂ ਬਾਹਰ ਰਹਿ ਕੇ ਆ ਜੋਗਾ ਕਰੋ, ਆ ਕਰੋ ਹਨਾ।
ਹਾਂ, ਸਹੀ ਗੱਲ ਆ।
ਹਾਂ, ਆ ਜੋਗੇ ਸੀ ਅੱਗੇ।
ਹੂੰ
ਹਾਂ, ਇਹ ਚੀਜ਼ ਵੀ ਵਧੀਆ ਲੱਗੀ ਮੈਨੂੰ ਤਾਂ। ਕਹਿੰਦਾ ਚੱਲਦਾ ਉਹ, ਮੈਂ ਕਿਹਾ ਚੱਲਦਾ ਭਾਲਦਾ
ਜੰਗਲ ਪਾਣੀ ਆ। ਹਾਂ ਰਮਨ, ਜੰਗਲ ਪਾਣੀ ਆ, ਉਹ ਦੇਖ ਸੀਟ ਬਣੀ ਹੋਈ।
ਉਹ ਸੀ ਗੋਲ ਗੋਲ ਬਣੀ ਆ।
ਹਾਂ, ਇਹਨਾਂ ਦਾ ਜੰਗਲ ਪਾਣੀ।
ਇੰਨੇ ਤਾਂ ਗੋਰੇ ਨਹੀਂ ਲਾਹੇ ਲੈਂਦੇ, ਕੁਛ ਰਹਿ ਨਾ ਜਾਵੇ।
ਕਹਿਣਗੇ ਗੋਰਿਆਂ ਦਾ ਸਾਰਾ ਕੁਝ ਦਿਖਾਈ ਜਾਂਦੇ।
ਹਾਂ, ਗੋਰੇ ਤਾਂ ਅੰਦਰ ਤੱਕ ਫਰੋਲ ਤੇ। ਆ ਹੈਗੀਆਂ ਗੋਰਿਆਂ ਦੀਆਂ ਜੇਲਾਂ, ਜਿੱਥੋਂ ਤੱਕ ਸਾਨੂੰ ਸਮਝ ਆਈ ਆ ਦੇਖ ਕੇ। ਇੱਥੋਂ ਵੇਖਦਾ ਨਹੀਂ ਕੁਛ। ਅੱਛਾ ਹਾਂ, ਬੈੱਡ ਲੱਗਿਆ ਹੋਇਆ ਅੰਦਰ,
ਹਾਂ,
ਅੰਦਰ ਬੈੱਡ ਲੱਗਿਆ ਹੋਇਆ, ਲੋਕ ਲੱਗੇ ਹੋਏ ਆ ਇੱਧਰ। ਆ ਸੀ ਬਸ ਪੂਰੇ ਇੱਕ ਬੈੱਡ ਜਿੰਨੀ ਜਗ੍ਹਾ ਆ ਸਾਰੀ। ਗਤੀ ਮਾੜੀ ਹੋਈ ਸੀਗੀ ਇਹਨਾਂ ਦੀ ਵੀ, ਭੈੜੇ ਸੀਗੇ ਇਹਨਾਂ ਦੇ ਵੀ, ਇਹੀ ਰਾਜ ਕਰਕੇ ਗਏ ਆ ਜਿਹੜੇ ਨੇ ਇੰਡੀਆ ਤੇ ਕੀਤਾ।
ਉਹ ਘੋੜੇ ਦੀ।
ਇਹ ਟੂਲਸ ਵਾਲੀ ਦੁਕਾਨ
ਮਨਿੰਦਰ ਕਿੱਧਰ ਗਿਆ? ਹੁਣ ਤਾਂ ਵੇਖਣਾ ਸੀਗਾ ਹੀ
ਆ ਨਾ। ਇਸ ਸਾਡਾ ਅੰਦਾਜ਼ਾ ਆ ਵੀ
ਫੋਟੋ ਫਾਟੋ ਪਾਊਗਾ।
ਇੱਥੇ ਲੋਹੇ ਨੂੰ ਤੋਲ ਕੇ ਦਿੰਦੇ ਸੀ, ਤਾਂ ਤੱਕੜੀਆਂ ਪਈਆਂ ਨੇ ਕਈ ਥਾਵਾਂ ਤੇ। ਆ ਚਾਬੀਆਂ, ਪਾਨੇ, ਇਹ ਸਾਰੀਆਂ ਇਦਾਂ ਹੀ ਅੱਡ ਅੱਡ ਸ਼ਾਪਸ ਬਣੀਆਂ ਹੋਈਆਂ।
ਫੋਨ ਲਾ ਦੇ।
ਉਹ ਦੇਖੋ ਜਿਵੇਂ ਉਹ ਗੱਡਾ ਬਣਿਆ ਹੋਇਆ ਪੁਰਾਣਾ ਗੋਰਿਆਂ ਦਾ। ਇਹਨਾਂ ਦਾ ਕਲਚਰ ਵੀ ਆਪਣੇ ਕਲਚਰ ਵਾਂਗੂ ਹੀ ਸੀ ਤੇ ਬਹੁਤ ਸੋਹਣਾ ਕਲਚਰ ਆ। ਕਾਫੀ ਇਨ ਡੀਟੇਲ ਦੇਖਣਾ ਤੁਸੀਂ ਤਾਂ ਆਹ ਜਗ੍ਹਾ ਬੈਸਟ ਆ ਆਉਣ ਵਾਸਤੇ, ਇਹਨਾਂ ਦਾ ਕਲਚਰ ਐਕਸਪਲੋਰ ਕਰਨ ਵਾਸਤੇ।
ਆਏ ਤੇ ਜਗ੍ਹਾ ਜਗ੍ਹਾ ਪੁਰਾਣੇ ਗੱਡੇ ਪਏ ਆ। ਉਹ ਪੁਰਾਣੀ ਸਵਾਰੀ ਵੀ ਸਵਾਰੀ ਵੀ ਕਰਾਉਂਦੇ ਆ ਜੇ ਤੁਸੀਂ ਕਰਨੀ ਆ ਤਾਂ, ਜਿਵੇਂ ਰੱਥ ਉਹ ਚੱਲਦੇ ਆ। ਅਮਰਿੰਦਰ ਗਿੱਲ ਦੀ ਹੁਣੇ ਰੀਸੈਂਟਲੀ ਇੱਕ ਮੂਵੀ ਆਈ ਸੀ, ਜਮਾਂ ਉਵੇਂ ਦਾ ਸੈਟਅਪ ਆ ਆਵਲੀ ਜਗ੍ਹਾ ਦਾ, ਪਰ ਉਹ ਮੇਰੇ ਖਿਆਲ 'ਚ ਵੈਂਕੂਵਰ ਸ਼ੂਟ ਹੋਈ ਸੀ ਤੇ ਇਹ edmonton ਆ। ਇਹ ਕਲਚਰ ਤਾਂ ਸੇਮ ਹੀ ਆਪਣਾ ਵੀ ਇਹਨਾਂ ਦਾ ਵੀ।
ਢੋਲ ਜਾ ਕੀ ਆ?
ਉਹ ਪਰਾਂਤ ਪਈ ਆ, ਜੱਗ ਪਏ ਆ।
ਬੈਰਲ ਇਹ ਕੀ ਹੁੰਦੇ? ਸਟੋਰੇਜ ਵਾਸਤੇ ਹੋਣੇ ਆ ਹਨਾ। ਪਨੀਰ ਆਹ ਦੇਖ, ਥੱਲੇ ਵੱਡੇ ਭਾਂਡੇ ਕਿੰਨੇ ਪਏ, ਡੋਂਗੇ ਡੋਂਗੇ ਵੱਡੇ ਪਤੀਲੇ।
ਹੂੰ।
ਹਾਂ
ਅੱਗੇ ਡੋਂਗੇ ਐਂ ਚੱਲਦੇ ਹੁੰਦੇ ਸੀ ਲੋਹੇ ਦੇ ਡੰਡੇ।
ਹਾਂਜੀ, ਆ ਸਾਰੇ ਲੋਹੇ ਦੇ ਹੀ ਆ, ਵਿੱਚੋਂ ਵਿੱਚੋਂ ਦੂਜਾ ਉਹ ਐਲੂਮੀਨੀਅਮ ਐਲੂਮੀਨੀਅਮ ਤਾਂ ਨਹੀਂ ਕੋਈ ਵੀ ਲੱਗ ਰਿਹਾ ਇਹਨਾਂ ਚੋਂ।
ਹਾਂ ਹਾਂ। ਨਾ ਨਾ, ਐਲੂਮੀਨੀਅਮ ਕੋਈ ਨਹੀਂ, ਇੱਥੇ ਲੋਹਾ ਹੀ ਹੈ।
ਐਲੂਮੀਨੀਅਮ ਚ ਕੋਈ ਨਹੀਂ ਹੈਗਾ, ਸਾਰੇ ਲੋਹੇ ਦੇ ਆ।
ਆਹ ਸੇਵੀਆਂ ਵੱਟਣ ਵਾਲੀ ਜਿੰਦੀ
ਆ ਹੈਗੀ ਆ ਜੁੱਤਿਆਂ ਦੀ ਦੁਕਾਨ, ਐਵੇਂ ਮੋਚੀ ਦੀ ਹੁੰਦੀ ਆ ਪੁਰਾਣੇ ਟਾਈਪ ਦੀ। ਆ ਉਹਦੇ ਟੂਲਸ ਨੇ, ਮੋਚੀ ਕਿਹੜੇ ਕਿਹੜੇ ਟੂਲ ਯੂਜ਼ ਕਰਦਾ ਸੀ, ਅਲੱਗ-ਅਲੱਗ ਪੰਜਿਆਂ ਦੇ ਸਾਈਜ਼ ਅਕੋਰਡਿੰਗ ਪਏ ਆ।
ਪਈ ਪਈ ਹੈ।
ਸਲਾਈ, ਚਮੜਾ,
ਹਾਂ
ਕਢਾਈ ਕਰ, ਉਹਦੇ ਸਿਉਣ ਲਾਉਣੀ।
ਹਾਂ, ਜੁੱਤੀ, punjabi ਜੁੱਤੀ ਕਢਾਈ ਕਰਦੇ ਹੋਣਗੇ,
ਹਾਂ, ਮਸ਼ੀਨ ਨਾਲ ਉਹ ਸਾਰੇ ਕੰਮ ਲੈਂਦੇ ਸੀ ਉਹ।
punjabi ਜੁੱਤੀ ਤਾਂ ਮੈਂ ਜਾਣਦੀ
ਮਾਸੀ ਜੀ ਕਹਿੰਦੇ ਪੰਜਾਬ punjabi ਜੁੱਤੀ ਵੀ ਕੱਢਦੇ ਆ ਇੱਥੇ।
ਕਿਤੇ ਤਿੱਲੇ ਵਾਲੀ ਕਢਾਈ ਕਰਦੇ ਹੋਣਗੇ।
ਦਿੱਲੇ ਵਾਲੀ ਪਾ ਕੇ ਕਿਹੜਾ ਉਹਨਾਂ ਨੇ ਸਮਝ ਜਾਣਾ।
ਲੈ ਸਲੋ ਤੇ ਆਨੂੰ ਜਾਈ ਵੜਦੀ ਨੂੰ ਸ਼ੌਂਕ ਹੁੰਦਾ।
ਚਲ ਆ ਜਾਓ ਆਪਣੇ।
ਇਹ ਹੈਗਾ ਬੈਲਰੋਜ਼ ਸਕੂਲ ਅਠਾਰਾਂ ਸੌ ਪਚਾਸੀ, ਅਠਾਰਾਂ ਸੌ ਪਚਾਸੀ ਦਾ ਸਕੂਲ ਆ ਇਹ ਗੋਰਿਆਂ ਦਾ। ਆ ਟੀਚਰ ਦਾ ਟੇਬਲ, ਚੇਅਰ, ਬਲੈਕ ਬੋਰਡ ਤਾਂ ਉਦੋਂ ਵੀ ਸੀ ਮਤਲਬ।
ਨਕਸ਼ਾ ਜਿਹਾ
I guess ਉਦੋਂ ਠੰਡ ਠੰਡ ਹੁੰਦੀ ਹੋਊਗੀ, ਹੀਟਿੰਗ ਹੀਟਿੰਗ ਕਰਨ ਵਾਸਤੇ ਹਨਾ ਕਲਾਸਰੂਮ ਨੂੰ।
ਹੂੰ
ਇਹ ਨਿੱਕੇ ਨਿੱਕੇ ਜਿਹੇ ਸਕੂਲ ਸੀ ਹਨਾ।
ਹਾਂ,
ਚੌਕ ਐਂਡ ਇਹਨਾਂ ਪਰ ਇਹਨਾਂ ਨੇ ਸਲੇਟਾਂ ਦੇ ਤਾਂ ਲਿਖਿਆ, ਉਹਦੇ ਨਾਲ ਨਹੀਂ ਲਿਖਿਆ। ਮਾਸੀ ਜੀ, ਉਹ ਕੀ ਹੁੰਦਾ ਸੀ ਜਿਹੜਾ ਤੁਸੀਂ ਗਾਚੀ ਉਹ ਕੀ ਕਰਦੇ ਹੁੰਦੇ ਸੀ ਉਹ?
ਫੱਟੀ।
ਫੱਟੀ ਫੱਟੀ ਫੱਟੀ, ਹਾਂ, ਫੱਟੀਆਂ ਨਹੀਂ ਪੋਚੀਆਂ ਇਹਨਾਂ ਨੇ।
ਪਨੀਰ ਸਾਫ਼ ਕਰਨ ਵਾਸਤੇ
ਮੇਰੇ ਤਾਂ ਦੁਖਦੀਆਂ ਮੇਰੇ ਤਾਂ ਸਾਫ਼ ਹੋਣਾ
ਸ਼ੋਰ ਹੈ ਤੂੰ?
ਲੱਗਦਾ ਮੈਨੂੰ।
ਨਹੀਂ।
ਨਹੀਂ, ਮੈਨੂੰ ਤਾਂ ਲੱਗਦਾ ਕੁਛ ਹੋਰ ਹੀ ਹੈ। ਇਹ ਕਹਿੰਦੀ ਸ਼ੂ ਸਾਫ਼ ਕਰਨ ਨੂੰ ਆ, ਪਰ ਮੈਨੂੰ ਲੱਗਦਾ ਏ ਕੁਛ ਹੋਰ ਕਨਸੈਪਟ ਆ।
ਤੈਨੂੰ ਕੁਝ ਮੈਨੂੰ ਲੱਗਦਾ ਇਹ ਸ਼ੂ ਸਾਫ਼ ਕਰਨ ਵਾਲਾ।
ਆ ਹੈਗਾ ਜੀ ਪੁਰਾਣੇ ਜ਼ਮਾਨੇ ਦਾ ਟਰੈਕਟਰ। ਇਹ ਤਾਂ ਕਿਸੇ ਮਾੜੀ ਟ੍ਰੇਨ ਦੇ ਇੰਜਨ ਵਰਗਾ ਤਾਂ ਇਹਦਾ ਫਰੰਟ ਆ। ਆ ਧੂੰਆਂ ਕੱਢਣ ਨੂੰ ਉੱਤੋਂ ਜਮਾਂ ਹੀ ਲੱਗਦਾ ਮੇਰੇ ਰੇਲ ਦਾ ਇੰਜਨ ਹੁੰਦਾ, ਪਰ ਰੇਲ ਦਾ ਇੰਜਨ ਨਹੀਂ ਹੈਗਾ ਇਹ, ਇਹ ਟਰੈਕਟਰ ਆ। ਆ ਗਏ ਪੁਰਾਣੇ ਟਰੈਕਟਰ, ਹਾਰਟ ਦੇ ਟਰੈਕਟਰ ਨੇ ਆਹ ਹਾਰਟ। ਪਰ ਆ ਕੰਬਾਈਨਾਂ, ਗੋਰਿਆਂ ਦੀਆਂ ਪੁਰਾਣੀਆਂ ਕੰਬਾਈਨਾਂ।
ਆ ਵੀ ਕੰਬਾਈਨ ਪੁਰਾਣੀ।
ਉਹਨਾਂ ਨੇ ਵੀ ਆਏ ਰੱਖਦੇ ਕਣਕ ਵਾਲਾ ਪੱਖਾ ਦੇਖੋ, ਇੱਦਾਂ ਚੱਲਦਾ
ਨਾ ਆਹ ਕੰਮ ਪੱਕਾ ਤਰਪਾਲੀ ਹੈ।
ਬ੍ਰੇਕਾਂ।
ਹਾਂ,
ਉਹਨਾਂ ਹੀ ਤਰਪਾਲੀ ਹੈ।
ਔਜ਼ਾਰ ਤਾਂ ਇਹਨਾਂ ਦੇ ਵੀ ਆਪਣੇ ਵਰਗੇ ਹੀ ਸੀਗੇ, ਬਸ ਆਪਾਂ ਥੋੜੇ ਜਿਹੇ ਲੇਟ ਡਿਵੈਲਪ ਹੋਏ ਆ, ਇਹ ਆਪਣੇ ਤੋਂ ਪਹਿਲਾਂ ਹੋ ਗਏ।
ਹਾਂ ਹਾਂ।
ਹਾਂ, ਇਹਨਾਂ ਦੀ ਚੱਕੀ। Thank you so much for watching, and that's all about today. Hope I see you guys soon again in the next vlog. Bye.